ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਪਸ਼ਟੀਕਰਨ ਦਿੱਤਾ। ਉਹ ਜਿਹੜੀ ਚਿੱਠੀ ਹੈ ਉਹ ਜਨਤਕ ਵੀ ਹੋਈ ਹੈ। ਸਾਡੇ ਨਾਲ akalidal ਦੇ ਲੀਡਰ ਡਾਕਟਰ ਦਲਜੀਤ ਸਿੰਘ ਚੀਮਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਪਸ਼ਟੀਕਰਨ 'ਚ ਉਹਨਾਂ ਨੇ ਮਾਫੀ ਮੰਗੀ ਹੈ, ਪਰ ਕੀ ਜੋ ਇਲਜ਼ਾਮ ਲੱਗ ਰਹੇ ਨੇ ਸੁਖਬੀਰ ਸਿੰਘ ਬਾਦਲ ਤੇ, ਇਹ ਮੰਨਿਆ ਜਾ ਰਿਹਾ ਕਿ ਉਹਨਾਂ ਨੇ ਸਾਰੇ ਇਲਜ਼ਾਮ ਕਬੂਲੇ ਨੇ, ਜਿਵੇਂ ਗੁਰਮੀਤ ram rahim ਨਾਲ ਮੀਟਿੰਗਸ ਨੂੰ ਲੈ ਕੇ ਜਾਂ ਹੋਰ ਤਮਾਮ ਇਲਜ਼ਾਮ ਪਾਰਟੀ ਦੇ ਅੰਦਰ ਤੇ ਪਾਰਟੀ ਦੇ ਬਾਹਰੋਂ ਲੱਗ ਰਹੇ ਨੇ?
ਦੇਖੋ, ਪਹਿਲਾਂ ਤੇ ਅੱਛੀ ਗੱਲ ਹੈ ਕਿ ਸਾਡੇ ਜਿਹੜੇ ਭਰਾ ਸ਼ਿਕਾਇਤ ਲੈ ਕੇ ਗਏ ਸੀ, ਉਹਨਾਂ ਦਾ ਭਰੋਸਾ ਨਹੀਂ ਸੀ ਬੱਝ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਤੇ, ਤੇ ਵਾਰ-ਵਾਰ ਮੰਗ ਉੱਠ ਰਹੀ ਸੀ ਕਿ ਪੱਤਰ ਨੂੰ ਜਨਤਕ ਕਰ ਦਿੱਤਾ ਜਾਵੇ। ਮੈਂ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜਨਤਕ ਕਰ ਦਿੱਤਾ, ਕਿਉਂਕਿ ਸਾਡੀ ਤਾਂ ਡਿਊਟੀ ਸੀ ਸਿੰਘ ਸਾਹਿਬ ਨੂੰ ਦੇਣਾ, ਪਰ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਹੋ ਰਹੀ ਸੀ, ਚੰਗਾ ਕੀਤਾ ਸਿੰਘ ਸਾਹਿਬ ਨੇ, ਬਹੁਤ ਅੱਛਾ ਕੀਤਾ ਕਿ ਇਹਨੂੰ ਜਨਤਕ ਕਰ ਦਿੱਤਾ। ਦੂਜੀ ਗੱਲ ਹੈ ਕਿ ਹੁਣ ਸਾਡਾ ਸਪਸ਼ਟੀਕਰਨ ਤੁਹਾਡੇ ਸਾਹਮਣੇ, ਉਹਦੇ ਵਿੱਚ ਜਿਹੜੀ ਸਤਾਰਾਂ ਅਕਤੂਬਰ ਦੋ ਹਜ਼ਾਰ ਸਤਾਰਾਂ ਦੀ ਬਾਦਲ ਸਾਹਿਬ ਦਾ ਪਸ਼ਚਾਤਾਪ ਦਾ ਜਿਹੜਾ ਪੱਤਰ ਸੀ, ਜਿਹੜਾ ਆਪ ਉਸ ਵੇਲੇ ਸਿੰਘ ਸਾਹਿਬ ਨੂੰ ਜਾ ਕੇ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਦੇ ਕੇ ਆਏ ਸੀ, ਉਹ ਵੀ ਲੱਗਿਆ, ਔਰ ਜੋ ਸਾਡੀ ਭਾਵਨਾ ਹੈ ਅਖੀਰ ਦੇ ਉੱਤੇ ਉਹ ਵੀ ਲੱਗੀ। ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ, ਸਿੱਖਾਂ ਵਾਸਤੇ ਸਰਵਉੱਚ ਸਥਾਨ। ਜਦੋਂ ਤੁਸੀਂ ਗੁਰੂ ਦੇ ਦਰ ਦੇ ਉੱਤੇ ਜਾਂਦੇ ਹੋ ਤੇ ਉਦੋਂ ਨਾ ਤਾਂ ਕੋਈ ਬਹਾਨੇਬਾਜ਼ੀ ਹੁੰਦੀ ਹੈ, ਨਾ ਕੋਈ ਦਲੀਲਾਂ ਹੁੰਦੀਆਂ, ਨਾ ਕੋਈ ਤਰਕ ਹੁੰਦੇ ਆ। ਇਹ ਤਰਕ ਦਲੀਲਾਂ ਤਾਂ ਉੱਥੇ ਹੁੰਦੀਆਂ ਜਿੱਥੇ ਤੁਸੀਂ ਕਿਸੇ ਨੂੰ ਸਮਝਾਉਣਾ ਹੋਵੇ ਜਾਂ ਕੋਈ
ਪਹਿਲਾਂ ਵੀ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਜੀ ਨੇ ਮਾਫੀ ਮੰਗੀ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ, ਕਈ ਵਾਰ ਮੰਗ ਚੁੱਕੇ ਨੇ, ਭਰੇ ਮੰਚ ਤੋਂ ਵੀ ਕਈ ਵਾਰ ਕਹਿ ਚੁੱਕੇ ਨੇ। ਹੁਣ ਇਸ ਮਾਫੀ 'ਚ ਨਵਾਂ ਕੀ ਹੈ? ਜੋ ਇਲਜ਼ਾਮ ਲੱਗ ਰਹੇ ਨੇ, ਗੁਰਮੀਤ ram rahim ਦਾ ਮੁੱਦਾ ਵਾਰ-ਵਾਰ ਉੱਠ ਰਿਹਾ, ਉਸ ਮੀਟਿੰਗ ਨੂੰ ਲੈ ਕੇ, ਉਸ ਨੂੰ ਮਾਫੀ ਦੇਣ ਨੂੰ ਲੈ ਕੇ, ਕੀ ਇਹ ਇਹ ਸਪਸ਼ਟੀਕਰਨ ਉਸ ਨੂੰ ਲੈ ਕੇ ਹੈ?
ਇਹ ਇੱਕ ਵਿਧੀਵਤ ਪ੍ਰਕਿਰਿਆ ਹੈ ਜਿਹੜੀ ਜਦੋਂ ਕੋਈ ਸ਼ਿਕਾਇਤ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਦੀ ਹੈ, ਫਿਰ ਦੂਜੀ ਧਿਰ ਨੂੰ ਆਪਣਾ ਪੱਖ ਦੇਣ ਵਾਸਤੇ ਕਿਹਾ ਜਾਂਦਾ, ਉਸ ਤੋਂ ਬਾਅਦ ਪੱਖ ਨੂੰ ਸਿੰਘ ਸਾਹਿਬ ਦੀ ਮੀਟਿੰਗ ਦੇ ਵਿੱਚ ਵਿਚਾਰਿਆ ਜਾਂਦਾ ਔਰ ਫਾਈਨਲੀ ਫਿਰ ਸਿੰਘ ਸਾਹਿਬ ਫੈਸਲਾ ਕਰਦੇ ਆ ਕਿ ਇਹਦਾ ਨਿਪਟਾਰਾ ਕਿਸ ਤਰ੍ਹਾਂ ਕਰਨਾ।
ਮੰਨ ਰਹੇ ਨੇ ਕੁਝ
ਇਹ ਉਹ ਵਿਧੀਵਤ ਪ੍ਰਕਿਰਿਆ। ਜਿਹੜਾ ਅਖੰਡ ਪਾਠ ਦੇ ਭੋਗ ਦੇ ਉੱਤੇ ਉਹ ਵੈਸੇ ਜਿਵੇਂ ਗੁਰੂ ਦੀ ਹਜ਼ੂਰੀ ਦੇ ਵਿੱਚ ਆਪਾਂ ਕਈ ਵਾਰੀ ਮਨ ਦੀ ਅਵਸਥਾ ਜਿਹੜੀ ਆ ਆਪਣੀ ਫੀਲਿੰਗ ਐਕਸਪ੍ਰੈਸ ਕਰ ਦਿੰਦੇ ਆ, ਉਹ ਉਸ ਤਰੀਕੇ ਉਹਨਾਂ ਨੇ ਆਪਣੀ ਉਸ ਵੇਲੇ ਖਿਮਾ ਜਾਚਨਾ ਕੀਤੀ ਸੀ। ਉਹ ਤਾਂ ਅਸੀਂ ਰੋਜ਼ ਹੀ ਜਦੋਂ ਕਿਸੇ ਧਰਮ ਸਥਾਨ ਤੇ ਜਾਂਦੇ ਆ ਤਾਂ ਉਦੋਂ ਸਾਰੇ ਹੀ ਆਪਾਂ ਅਰਦਾਸ ਕਰਦੇ ਆ ਕਿ ਜਿਹੜੀ ਵੀ ਕੋਈ ਭੁੱਲ ਚੁੱਕ ਹੋਈ ਹੈ, ਪਰਮਾਤਮਾ ਉਹਦੇ ਵਾਸਤੇ ਮਾਫੀ ਦੇਵੇ।
ਪਰ ਇਹ ਸਪਸ਼ਟ ਨਹੀਂ ਹੋ ਪਾ ਰਿਹਾ, ਜਿਵੇਂ ਸਪਸ਼ਟੀਕਰਨ ਹੈ ਪਰ ਸਪਸ਼ਟ ਨਹੀਂ ਹੋ ਪਾ ਰਿਹਾ। ਕਈ ਲੋਕ ਇਹ ਸਵਾਲ ਕਰ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਇਸ ਮਾਫੀ ਦੇ ਜ਼ਰੀਏ ਕੀ ਕਹਿਣਾ ਚਾਹੁੰਦੇ ਨੇ? ਜਿਹੜੇ ਇਲਜ਼ਾਮ ਚੱਲ ਰਹੇ ਨੇ, ਜੋ ਮੀਡੀਆ ਦੀਆਂ ਸੁਰਖੀਆਂ ਵੀ ਬਣ ਰਹੇ ਨੇ ਜਾਂ ਤੁਹਾਡੇ ਆਪਣੀ ਪਾਰਟੀ ਦੇ ਲੀਡਰ ਕਹਿ ਰਹੇ ਨੇ, ਹਾਲਾਂਕਿ ਤੁਸੀਂ ਉਹਨਾਂ ਨੂੰ ਬਾਹਰ ਕੱਢ ਦਿੱਤਾ, ਕੋਰ ਕਮੇਟੀ ਦਾ ਹਿੱਸਾ ਵੀ ਨਹੀਂ ਰੱਖਿਆ, ਪਰ ਇਸ ਸਪਸ਼ਟੀਕਰਨ ਦੇ ਜ਼ਰੀਏ ਕੀ ਸਪਸ਼ਟ ਹੋ ਰਿਹਾ?
ਦੇਖੋ ਤੁਸੀਂ, ਮੈਂ ਲਾਈਨ ਹੀ ਪੜ੍ਹ ਦੇਣਾ। ਉਹਨਾਂ ਲਿਖਿਆ, ਮੈਂ ਬਿਨਾਂ ਕਿਸੇ ਸਵਾਲ ਜਵਾਬ ਦੇ ਸੱਚੇ ਦਿਲੋਂ ਵਾਹਿਗੁਰੂ ਅੱਗੇ ਜੋਦਰੀ ਕਰ ਰਿਹਾ ਹਾਂ।
ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ ਹੈ, ਦਾਸ ਉਸ ਵਾਸਤੇ ਮਹਾਨ ਤਖਤ ਤੇ ਹਾਜ਼ਰ ਹੋ ਕੇ ਗੁਰੂ ਸਾਹਿਬ ਅਤੇ ਗੁਰੂ ਪੰਥ ਪਾਸੋਂ ਬਿਨਾਂ ਸ਼ਰਤ ਖਿਮਾ ਜਾਚਨਾ ਕਰਦਾ, ਅਨਕੰਡੀਸ਼ਨਲ ਅਪੋਲੋਜੀ। ਔਰ ਜੋ ਨਹੀਂ ਲਿਖ ਕੇ ਦਿੱਤਾ ਗਿਆ ਉਹਦੇ ਵਾਸਤੇ ਵੀ ਜਿਹੜਾ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਦਾਸ ਸਾਰੀਆਂ ਭੁੱਲਾਂ ਨੂੰ ਆਪਣੀ ਝੋਲੀ ਵਿੱਚ ਪਾਉਂਦਾ ਹੈ, ਚਾਹੇ ਇਹ ਭੁੱਲਾਂ ਪਾਰਟੀ ਕੋਲੋਂ ਹੋਈਆਂ ਜਾਂ ਸਰਕਾਰ। ਅਸੀਂ ਤਾਂ ਕੁਝ ਵੀ ਜਿਹੜਾ ਇਹਦੇ ਵਿੱਚ ਆਪਣੇ ਕੋਲ ਨਹੀਂ ਰੱਖਿਆ, ਸਾਰਾ ਕੁਝ ਗੁਰੂ ਦੇ ਅੱਗੇ ਨਤਮਸਤਕ ਹੋ ਕੇ ਤੇ ਗੁਰੂ ਦੇ ਭਰੋਸੇ ਛੱਡ ਦਿੱਤਾ।
ਤੇ ਇਸ ਸਪਸ਼ਟੀਕਰਨ ਦੇ ਨਾਲ ਕੀ ਲੱਗਦਾ ਹੈ, ਜਿਹੜੇ ਸਵਾਲ ਉੱਠ ਰਹੇ ਨੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਸ਼ਾਂਤ ਹੋ ਜਾਣਗੇ?
ਨਹੀਂ, ਦੇਖੋ, ਗੱਲ ਇਹ ਹੈ ਕਿ ਹਮੇਸ਼ਾ ਹੀ ਸਾਡੀ ਇੱਕ ਟ੍ਰੈਡੀਸ਼ਨ ਹੈ ਕਿ ਜਦੋਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਮਸਲਾ ਪਹੁੰਚ ਜਾਂਦਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਹਦਾ ਨਿਪਟਾਰਾ ਹੋ ਜਾਂਦਾ, ਉਹ ਹਮੇਸ਼ਾ ਵਾਸਤੇ ਚੀਜ਼ ਖਤਮ ਹੋ ਜਾਂਦੀ। ਬਹੁਤ ਵੱਡੇ ਵੱਡੇ ਮਸਲੇ ਪਹਿਲਾਂ ਵੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ, ਬਰਨਾਲਾ ਸਾਹਿਬ ਦਾ ਸਮਾਂ ਵੀ ਆਇਆ, ਉੱਥੇ ਸਰਦਾਰ ਬੂਟਾ ਸਿੰਘ ਵੀ ਪੇਸ਼ ਹੋਏ, ਬੜੀਆਂ ਹੋਰ ਜਿਹੜੀਆਂ ਹੈਗੀਆਂ ਸ਼ਖਸੀਅਤਾਂ ਸਮੇਂ ਸਮੇਂ ਜਿਹੜੇ ਆ ਵੱਡੇ ਵਿਵਾਦ ਹੁੰਦੇ ਰਹੇ, ਉਦੋਂ ਬਾਅਦ ਪੇਸ਼ ਹੁੰਦੀਆਂ ਰਹੀਆਂ। ਇਸ ਕਰਕੇ ਇੱਕ ਸਿੱਖਾਂ ਦੇ ਵਿੱਚ ਇਸ ਗੱਲ ਦਾ ਹਮੇਸ਼ਾ ਹੀ ਬੜਾ ਇਹਨੂੰ ਗੰਭੀਰਤਾ ਨਾਲ ਲਿਆ ਜਾਂਦਾ ਕਿ ਜਦੋਂ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਗੱਲ ਪਹੁੰਚ ਜਾਂਦੀ ਹੈ ਔਰ ਸਿੰਘ ਸਾਹਿਬ ਉਹਦਾ ਨਿਪਟਾਰਾ ਕਰ ਦਿੰਦੇ ਆ ਤੇ ਫਿਰ ਦੁਬਾਰਾ ਉਸ ਇਸ਼ੂ ਨੂੰ ਟੱਚ ਨਹੀਂ ਕੀਤਾ।
ਬਿਲਕੁਲ। ਆਖਰੀ ਸਵਾਲ ਕਿ ਜੋ ਰਣਨੀਤੀ ਸ਼ਾਇਦ akalidal ਨੇ ਬਣਾਈ ਸੀ, ਜਿਹੜੇ ਲੀਡਰ ਸਵਾਲ ਚੁੱਕ ਰਹੇ ਸੀ ਉਹਨਾਂ ਨੂੰ ਬਾਹਰ ਕੱਢਣ ਦੇ, ਉਹ ਸ਼ਾਇਦ ਕਾਮਯਾਬ ਹੋਈ। ਕੋਰ ਕਮੇਟੀ 'ਚ ਉਹ ਕੋਈ ਹਿੱਸਾ ਨਹੀਂ ਹੈ। ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗ ਲਈ, ਪਰ ਜਿਹੜੇ ਸਵਾਲ ਚੁੱਕ ਰਹੇ ਸੀ ਉਹ ਹੁਣ ਪਾਰਟੀ ਦਾ ਹਿੱਸਾ ਨਹੀਂ ਰਹੇ। ਹਾਲਾਂਕਿ ਉਹ ਕਹਿੰਦੇ ਅਸੀਂ ਅਕਾਲੀਆਂ ਤੇ ਅਕਾਲੀ ਰਹਾਂਗੇ।
ਨਹੀਂ, ਇਹਦਾ ਦੋਨਾਂ ਚੀਜ਼ਾਂ ਦਾ ਆਪਸ ਵਿੱਚ ਕੋਈ ਸੰਬੰਧ ਨਹੀਂ। ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਇਹ ਪਿਓਰ ਇੱਕ ਧਾਰਮਿਕ ਮਰਿਆਦਾ ਦਾ ਮੁੱਦਾ, ਜਿਹੜਾ ਅਨੁਸ਼ਾਸਨਿਕ ਕਾਰਵਾਈ ਆ ਉਹ ਪਾਰਟੀ ਦੀ ਇੱਕ ਰਾਜਨੀਤਿਕ ਫੈਸਲਾ। ਇਹਨਾਂ ਦੋਨਾਂ ਨੂੰ ਕਦੇ ਵੀ ਆਪਸ ਦੇ ਵਿੱਚ ਜੋੜ ਕੇ ਨਹੀਂ ਦੇਖਣਾ ਚਾਹੀਦਾ। ਉਹ ਬਿਲਕੁਲ ਵੱਖਰਾ ਦਾਇਰਾ, ਇਹ ਪਾਰਟੀ ਦੀ ਰੂਟੀਨ ਦੀ ਵਰਕਿੰਗ ਹੈ। ਇੱਥੇ ਕੋਈ ਪਹਿਲੀ ਵਾਰੀ ਨਹੀਂ ਹੋਇਆ, ਅੱਗੇ ਵੀ ਜਦੋਂ ਕੋਈ ਅਨੁਸ਼ਾਸਨ ਦੇ ਖਿਲਾਫ ਜਿਹੜੀ ਹੈ ਪਾਰਟੀ ਦੇ ਅਨੁਸ਼ਾਸਨ ਦੇ ਖਿਲਾਫ ਚੱਲਦਾ, ਬਹੁਤ ਵੱਡੇ ਵੱਡਿਆਂ ਤੇ ਐਕਸ਼ਨ ਹੁੰਦੇ ਰਹੇ। ਇਸ ਕਰਕੇ ਇਹ ਇੱਕ ਰੂਟੀਨ ਦੀ ਪ੍ਰਕਿਰਿਆ ਪਾਰਟੀ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਦਲਜੀਤ ਸਿੰਘ ਚੀਮਾ ਸਪਸ਼ਟੀਕਰਨ ਜੋ ਦਿੱਤਾ ਸੁਖਬੀਰ ਸਿੰਘ ਬਾਦਲ ਨੇ, ਉਸ ਬਾਰੇ ਸਪਸ਼ਟ ਕਰ ਰਹੇ ਸੀ। ਹਾਲਾਂਕਿ ਬਹੁਤ ਸਾਰੇ ਸਵਾਲ ਨੇ ਜੋ ਤੁਹਾਡੇ ਮਨ ਦੇ ਵਿੱਚ ਵੀ ਆ ਰਹੇ ਹੋਣਗੇ। ਦੇਖਦੇ ਉਹਨਾਂ ਸਵਾਲਾਂ ਤੇ akalidal, akalidal ਦੇ ਪ੍ਰਧਾਨ ਕੀ ਕੋਈ ਜਵਾਬ ਦਿੰਦੇ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, punjab Tak, ਚੰਡੀਗੜ੍ਹ।